ਕੱਲ ਇੱਥੇ ਇੱਕ ਬੰਦੇ ਨਾਲ ਕਿ ਸਾਰਾ ਦਿਨ ਲਾਸ਼ ਪਾਈ ਰੱਖੀ, ਕੀ ਸਹੀ ਹੈ ਗੱਲ ਵੀ ਇੱਕ ਬੰਦੇ ਨਾਲ ਜਿਹੜਾ ਜੇਰੇ ਇਲਾਜ ਬੰਦਾ ਹੋਵੇ, ਉਹਦੇ ਨਾਲ ਇੱਕ ਡੈੱਡ ਬੋਡੀ, ਜਿਹੜਾ ਪਤਾ ਨਹੀਂ ਉਹਦੇ ਸਿੰਪਟਮ ਕੀ ਹੈ, ਉਹਨੂੰ ਕੀ ਬਿਮਾਰੀ ਸੀ, ਕੀ ਉਹਦੇ ਸਾਰਾ ਨਾਲ ਸਾਰਾ ਦਿਨ ਪਾਈ ਰੱਖੀ ਉਹਨਾਂ?
ਨਹੀਂ ਜੀ ਨਹੀਂ, ਬਹੁਤ ਗਲਤ ਗੱਲ ਹੈ ਸਰ, ਬਹੁਤ ਮਾੜੀ ਗੱਲ ਹੈ।
ਮੈਮ, ਮੇਰੀ ਤਾਂ ਗੱਲ ਤਾਂ ਸੁਣੋ, ਅਸੀਂ ਜਨਤਾ ਲਈ ਆਉਂਦੇ, ਤੁਸੀਂ ਹਰ ਵਾਰ ਇੱਦਾਂ ਕਰਦੇ ਹੋ। ਮੈਮ, ਮੈਂ ਬੰਦੇ ਨੂੰ, ਪ੍ਰੈਗਨੈਂਟ ਲੇਡੀ ਨੂੰ ਧੱਕੇ ਵੱਜਦੇ ਪਏ ਨੇ, ਲਾਸ਼ਾਂ ਬੈੱਡ ਤੇ ਪਾਈਆਂ ਜਾਂਦੀਆਂ ਨੇ। ਮੈਡਮ, ਇਹ ਕੋਈ ਜਵਾਬ ਨਹੀਂ ਹੈਗਾ। ਇੱਥੇ ਸਿਵਲ ਹਸਪੀਟਲ ਦੇ ਵਿੱਚ ਇੱਕ ਜੇਰੇ ਇਲਾਜ ਬੰਦੇ ਦੇ ਨਾਲ ਇੱਕ ਡੈੱਡ ਬੋਡੀ ਪਾਈ ਰੱਖੀ ਜਾਂਦੀ ਹੈ ਪੂਰਾ ਦਿਨ। ਪਰ ਮੈਡਮ, ਇੱਕ ਬੈੱਡ ਉੱਤੇ ਲਾਸ਼ ਪਾਈ ਹੋਈ ਹੈ ਪੂਰੇ ਦਿਨ ਦੀ।
ਨਹੀਂ, ਉਹ ਲਾਸ਼ ਨਹੀਂ ਪਾਈ ਹੋਈ, ਉਹ ਝੂਠੀ ਖਬਰ ਹੈ।
ਅੱਛਾ ਜੀ।
ਠੀਕ ਹੈ, ਹਾਂ।
ਵੀਡੀਓ ਆ ਸਾਡੇ ਕੋਲ ਮੈਮ।
ਨਹੀਂ ਸਰ, ਉਹ 11:40 ਤੇ ਡੈਥ ਹੋਈ ਹੈ, ਨਾਲ ਹੀ 15 ਮਿੰਟ ਚ ਡਿਕਲੇਅਰ ਹੋ ਕੇ ਅੱਧੇ
ਅੱਛਾ ਜੀ। ਸਾਰਾ ਦਿਨ ਮੈਡਮ ਉਹਦੀ ਲਾਸ਼ ਪਈ ਰਹੀ ਸਾਰਾ ਦਿਨ ਦੇ। ਸਰਕਾਰੀ ਅਦਾਰੇ ਦੇ ਵਿੱਚ ਇਹ ਸਰਕਾਰੀ ਸਰਵੈਂਟ ਹੋ ਕੇ, ਇਹ ਪਬਲਿਕ ਦੇ ਸਰਵੈਂਟ ਹੋ ਕੇ ਪਬਲਿਕ ਦੀ ਹਿੱਤ ਦੀ ਗੱਲ ਨਹੀਂ ਕਰਦੇ। ਹੁਣ ਐਸਓ ਮੈਡਮ ਅੰਦਰ ਬੈਠੇ ਨੇ, ਇੱਥੋਂ ਦਿਖਾ ਦਿੰਦੇ, ਕਹਿੰਦੇ ਇਨਕੁਆਇਰੀ ਚੱਲਦੀ ਪਈ ਆ, ਇਨਕੁਆਇਰੀ ਚੱਲਦੀ ਪਈ, ਇਨਕੁਆਇਰੀ, ਫੋਨ ਤੇ ਗੱਲਾਂ ਹੋ ਰਹੀਆਂ ਨੇ, ਬਾਹਰੋਂ ਦੀ ਪਕੜ ਕੇ ਇੱਥੇ ਖੜ ਗਏ ਨੇ। ਸੋ ਇੱਥੇ ਦੇਖ ਲਿਓ, ਜਦੋਂ ਕੋਈ ਇਹਨਾਂ ਨੂੰ ਪੁੱਛਣਾ ਹੋਵੇ, ਅੰਦਰ ਖੜੇ ਨੇ ਮੈਡਮ ਤੇ ਅੰਦਰ ਆ ਭਾਈ ਸਾਹਿਬ, ਹੁਣ ਇੱਕ ਨੂੰ ਇੱਕ ਹੱਥ ਲਾ ਕੇ ਖੜ ਜਾਂਦੇ ਨੇ। ਇਹ ਉਹੀ ਨੇ ਜਿਨ੍ਹਾਂ ਨੂੰ ਸਰਕਾਰ ਨੇ ਨੌਕਰੀਆਂ ਦਿੱਤੀਆਂ ਨੇ ਲੋਕਾਂ ਦੇ ਹਿੱਤਾਂ ਲਈ, ਪਰ ਇਹਨਾਂ ਨੂੰ ਜਦੋਂ ਆਉਂਦੇ ਫਿਰ ਚਮਚਾਗਿਰੀਆਂ ਇਹਨਾਂ ਦੀ ਅਫਸਰਾਂ ਲਈ ਹੋ ਜਾਂਦੀਆਂ ਨੇ। ਅੱਛਾ ਜੀ।
ਮੈਨੂੰ 4-5 ਹਫ਼ਤੇ ਹੋ ਗਏ, ਮੈਨੂੰ ਆ ਲਿਆਓ, ਉਹ ਲਿਆਓ, ਮੈਂ ਬਹੁਤ ਖੱਜਲ ਹੋਇਆ, ਮੈਂ ਦਿਹਾੜੀਦਾਰ ਬੰਦਾ।
ਭਗਵੰਤ ਮਾਨ ਨੂੰ ਪੁੱਛਣਾ ਨਹੀਂ ਵੀ ਉਹ ਕਹਿੰਦਾ ਤੇਰੇ ਤੁਹਾਡੇ ਘਰੇ ਆ ਕੇ ਤੁਹਾਡੇ ਮੁਲਾਜ਼ਮ ਕੰਮ ਕਰਕੇ ਜਾਣਗੇ, ਲੈਪਟਾਪ ਲੈ ਕੇ ਆਣਗੇ?
ਉਹ ਸਰ, ਇਹ ਕੁਛ ਬਸ ਕਾਗਜ਼ੀ ਗੱਲਾਂ ਨੇ ਜੀ।
ਇੱਥੇ ਹੈ ਕੋਈ ਇਲਾਜ ਦੀ ਕਿਸੇ ਤਰ੍ਹਾਂ ਦੀ ਸਹੀ?
ਨਹੀਂ ਨਹੀਂ ਜੀ, ਕੋਈ ਨਹੀਂ ਸਰ ਪੁੱਛਦਾ ਜੀ, ਜਿੱਥੇ ਮਰਜ਼ੀ ਤੁਰੇ ਫਿਰੀਏ, ਡਾਕਟਰ ਦਾ ਕੁਰਸੀਆਂ ਖਾਲੀਆਂ ਵਾ।
ਪ੍ਰਾਈਮ ਤੋਂ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਦੋਸਤੋ। ਇਸ ਟਾਈਮ ਲੁਧਿਆਣਾ ਦੇ ਸਿਵਲ ਹਸਪੀਟਲ ਵਿੱਚ ਖੜੇ ਆ, ਜੋ ਕਿ ਹਮੇਸ਼ਾ ਵਿਵਾਦਾਂ ਨਾਲ ਘਿਰਿਆ ਰਹਿੰਦਾ। ਬੀਤੇ ਦਿਨ ਗੱਲ ਕਰੀਏ, ਇੱਥੇ ਚੂਹਿਆਂ ਦੀ ਭਰਮਾਰ ਜੋ ਕਿ ਜੱਚਾ ਬੱਚਾ ਦੇ ਵਿੱਚ ਆਮ ਤੌਰ ਤੇ ਦੇਖਣ ਨੂੰ ਮਿਲਦੀ ਹੈ, ਜਿੱਥੇ ਕਿ ਕਿਸੇ ਦੇ ਘਰ ਦੇ ਵਿੱਚ ਚਾਹੇ ਬਹੁਤ ਸਾਲ ਬਾਅਦ ਖੁਸ਼ੀਆਂ ਆਈਆਂ ਹੋਣ, ਪਰ ਚੂਹੇ ਉਹ ਖੁਸ਼ੀਆਂ ਉਜਾੜ ਸਕਦੇ ਨੇ, ਪਰ ਕਿਸੇ ਅਧਿਕਾਰੀ ਨੂੰ ਉਹਦੀ ਕੋਈ ਜਾਣਕਾਰੀ ਨਹੀਂ ਸੀ। ਜਦੋਂ ਦਿਖਾਇਆ ਜਾਂਦਾ ਤਾਂ ਫਿਰ ਕਹਿੰਦੇ ਸਾਨੂੰ ਇਹਦੇ ਬਾਰੇ ਪਤਾ ਨਹੀਂ ਸੀ। ਉਸ ਤੋਂ ਬਾਅਦ ਤੁਹਾਨੂੰ ਇੱਥੇ ਖੜੀਆਂ ਐਂਬੂਲੈਂਸਾਂ, ਜੋ ਕਿ ਕਰੋੜਾਂ ਰੁਪਏ ਦਾ ਸਾਡਾ ਪੰਜਾਬ ਦਾ ਖਰਬਾਂ ਰੁਪਇਆ ਇੱਥੇ ਖਰਾਬ ਹੋ ਰਿਹਾ ਆ, ਜਿਹੜੇ ਟਾਇਰ ਚੋਰੀ ਹੋ ਰਿਹਾ, ਇਕਵਿਪਮੈਂਟ ਚੋਰੀ ਹੋ ਰਿਹਾ, ਪਰ ਕਿਸੇ ਵੀ ਅਧਿਕਾਰੀ ਨੂੰ ਉਹਦਾ ਵੀ ਨਹੀਂ ਪਤਾ, ਤੇ ਜਨਰੇਟਰ ਪਏ ਆ ਉਹਦਾ ਵੀ ਨਹੀਂ ਪਤਾ, ਉਹ ਸਿਰਫ ਇਹਨਾਂ ਕੋਲ ਰੱਖੇ ਗਏ ਆ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਤਾਂ ਫਿਰ ਉਸ ਤੋਂ ਬਾਅਦ ਤੁਹਾਨੂੰ ਅਸੀਂ ਦਿਖਾਇਆ ਸੀ ਇੱਥੇ ਨਜਾਇਜ਼ ਵਸੂਲੀ, ਨਜਾਇਜ਼ ਵਸੂਲੀ ਕਿੱਦਾਂ, ਇੱਥੇ ਜਿਹੜੀਆਂ ਪਰਚੀਆਂ 2-200 ਰੁਪਏ ਦੀ ਪਰਚੀ ਕੱਟੀ ਜਾਂਦੀ ਆ ਤੇ ਉਸ ਤੋਂ ਬਾਅਦ ਜ਼ੀਰੋ ਬੈਲੈਂਸ ਦੀ ਪਰਚੀ ਦਿੱਤੀ ਜਾਂਦੀ ਹੈ, ਤਾਂ ਫਿਰ ਉਹ ਵੀ ਕਿਹਾ ਜਾਂਦਾ ਜਾਣੇ ਅਣਜਾਣੇ ਹੋ ਗਈ ਆ। ਤੇ ਅੱਜ ਦੀ ਨਵੀਂ ਤਾਜ਼ਾ ਘਟਨਾ ਦਾ ਤੁਹਾਨੂੰ ਜਾਣੂ ਕਰਾ ਦਿੰਦੇ ਆ, ਜਿਹੜਾ ਕੀ ਆ ਇੱਥੇ ਸਿਵਲ ਹਸਪੀਟਲ ਦੇ ਵਿੱਚ ਇੱਕ ਜੇਰੇ ਇਲਾਜ ਬੰਦੇ ਦੇ ਨਾਲ ਇੱਕ ਡੈੱਡ ਬੋਡੀ ਪਾਈ ਰੱਖੀ ਜਾਂਦੀ ਹੈ ਪੂਰਾ ਦਿਨ।
ਇੱਥੇ ਮੋਰਚਰੀ ਰੱਖਣ ਦੀ ਵੀ ਇੱਥੇ ਇਹਨਾਂ ਕੋਲ ਜਗ੍ਹਾ ਨਹੀਂ। ਇੱਥੇ ਬੰਦਿਆਂ ਨਾਲ ਜਿਹੜੇ ਜੇਰੇ ਇਲਾਜ ਬੰਦੇ ਆ, ਉਹਨਾਂ ਨਾਲ ਡੈੱਡ ਬੋਡੀ ਰੱਖੀ ਜਾਂਦੀ ਹੈ ਤੇ ਉਹ ਡੈੱਡ ਬੋਡੀ ਕਿੱਦਾਂ ਰੱਖੀ ਜਾਂਦੀ ਹੈ? ਤਾਂ ਸਿਵਲ ਹਸਪੀਟਲ ਆ, ਜਿਹਨੂੰ ਅਸੀਂ ਕਹਿੰਦੇ ਆ, ਭਗਵੰਤ ਮਾਨ ਸਾਹਿਬ ਕਹਿ ਰਹੇ ਆ ਵੀ ਅਸੀਂ ਸਿਹਤ ਸਿੱਖਿਆ ਨੂੰ ਉੱਪਰਲਾ ਦਰਜੇ ਤੇ ਲੈ ਕੇ ਆਣਾ, ਪਰ ਇੱਥੇ ਸ਼ਾਇਦ ਆਮ ਬੰਦੇ ਨੂੰ ਇਹ ਲੋਕ ਕੀੜਾ ਮਕੌੜਾ ਸਮਝਦੇ ਨੇ। ਵੱਡੇ ਅਧਿਕਾਰੀ, ਇਹਨਾਂ ਦੀਆਂ ਵੱਡੀਆਂ ਤਨਖਾਹਾਂ ਨੇ, ਵੱਡੇ ਇਹਨਾਂ ਨੂੰ ਇਹ ਭੱਤੇ ਮਿਲਦੇ ਨੇ, ਇਹਨਾਂ ਨੂੰ ਵਿੱਤ ਕਮਿਸ਼ਨ ਨਾ ਆਵੇ ਤਾਂ ਇਹਨਾਂ ਨੂੰ ਫਿਕਰਾਂ ਪੈ ਜਾਂਦੀਆਂ ਨੇ। ਪਰ ਇੱਥੇ ਗਰੀਬ ਬੰਦਾ ਕੋਈ ਮਰਦਾ ਮਰ ਜੇ, ਕੋਈ ਹੋਰ ਕੁਝ ਹੋ ਜਾਵੇ, ਉਹਨੂੰ ਕੋਈ ਨਾ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਦਿਨ ਪ੍ਰਤੀ ਦਿਨ ਇੱਥੇ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ। ਸੋ ਸਿਵਲ ਹਸਪੀਟਲ ਦੇ ਬਿਲਕੁਲ ਨਾਲ ਪਿੱਛੇ ਡੰਪ ਵੀ ਆ, ਤਾਂ ਸਿਵਲ ਹਸਪੀਟਲ ਦਾ ਤੁਹਾਨੂੰ ਇਲਾਜ ਦਿਖਾ ਦਈਏ ਕਿ ਇਹ ਸਿਵਲ ਹਸਪੀਟਲ ਉਹੀ ਆ ਜਿਹੜਾ ਆਮ ਆਦਮੀ ਦੀ ਜ਼ਿੰਦਗੀ ਦਾ ਇੱਕ ਮੁੱਢਲਾ ਸਹਾਰਾ ਬਣ ਕੇ, ਕਿ ਉਹ ਸੋਚ ਰਹੇ ਲੋਕ ਵੀ ਇਹ ਸਹਾਰਾ ਬਣੂਗਾ, ਪਰ ਸਿਵਲ ਹਸਪੀਟਲ ਦਾ ਹਾਲਾਤ ਦੇਖ ਲਓ ਤੁਸੀਂ। ਜੰਗਲ ਰਾਜ ਤੋਂ ਵੱਧ ਕੇ ਇੱਥੇ ਗੰਦਗੀ ਫੈਲੀ ਹੋਈ ਆ ਤੇ ਨਾ ਹੀ ਕੋਈ ਇੱਥੇ ਦੇਖਣ ਵਾਲਾ ਤੇ ਨਾ ਹੀ ਇੱਥੇ ਕੋਈ ਪੁੱਛਣ ਵਾਲਾ। ਕਿਸੇ ਨੂੰ ਇਹ ਵੀ ਨਹੀਂ ਪਤਾ ਵੀ ਇੱਥੇ ਅਸੀਂ ਇਲਾਜ ਲਈ ਆਏ ਆ ਤੇ ਸਾਨੂੰ ਉੱਥੋਂ ਦੀ ਜਿੰਦੇ ਜਾਵਾਂਗੇ ਵੀ ਕਿ ਨਹੀਂ। ਆ ਇੱਕ ਸਿਲੰਡਰ ਆਕਸੀਜਨ ਦਾ ਲੱਗਾ ਆ। ਆ ਸਾਫ ਸਫਾਈ ਤੁਸੀਂ ਦੇਖ ਲਓ, ਆਕਸੀਜਨ ਦਾ ਸਿਲੰਡਰ ਲੱਗਾ ਵੀ ਪਤਾ ਨਹੀਂ ਕਿੰਨਾ ਸਦੀਆਂ ਪੁਰਾਣਾ ਲੱਗਾ ਹੋਣਾ ਆ ਤੇ ਉਹਦੇ ਉੱਤੇ ਵੀ ਜਿਹੜਾ ਕਿ ਮੈਨੂੰ ਲੱਗਦਾ ਗੈਸ ਉਹਦੇ ਵਿੱਚ ਵੀ ਹੈ ਹੀ ਨਹੀਂ ਹੈਗੀ। ਸੂਈਆਂ ਤੇ ਨਿਗਾਹ ਮਰਵਾ ਕੇ ਦਿਖਾਇਓ ਜਰਾ ਜ਼ੂਮ ਕਰਕੇ ਕੋਲ ਜਾ ਕੇ। ਸੋ ਮੈਨੂੰ ਲੱਗਦਾ ਇਹਦੇ ਵਿੱਚ ਵੀ ਗੈਸ ਨਹੀਂ ਹੈਗੀ ਆ। ਸਿਲੰਡਰ ਪਤਾ ਨਹੀਂ ਕਿੰਨਾ ਸਦੀਆਂ ਪੁਰਾਣਾ ਇੱਥੇ ਰੱਖਿਆ ਹੋਇਆ। ਇੱਥੇ ਲੋਕ ਆਉਂਦੇ ਨੇ ਤਾਂ ਕਿ ਅਸੀਂ ਇੱਥੇ ਸ਼ਾਇਦ ਜਾ ਕੇ ਗਰੀਬ ਬੰਦਾ ਬਚ ਜਾਵੇ, ਪਰ ਇੱਥੇ ਦਾ ਹੋਰ ਵੀ ਲੱਗਦਾ ਉਹਨਾਂ ਨੂੰ ਮਾਰਿਆ ਜਾਂਦਾ ਆ। ਕੀ ਕਹਿਣਾ?
ਮੈਂ ਵੀ ਕਹਿਣਾ ਜੀ ਕੁਛ।
ਦੱਸੋ।
ਮੈਂ ਜੀ ਪਾਰਟੀ ਵਰਕਰ ਹਾਂ।
ਪਾਰਟੀ ਵਰਕਰ ਨਹੀਂ ਸਰ, ਇੱਥੇ ਗੱਲ ਕਰੋ ਜਿਹੜੀ ਦਵਾਈ ਮੈਡੀਕਲ ਦੀ।
ਦਵਾਈਆਂ ਮੈਡੀਕਲ ਦੀ ਇਹ ਰਿਪੋਰਟ ਆ ਜੀ।
ਠੀਕ ਹੈ।
ਅੱਜ ਮੈਨੂੰ 6-7 ਦਿਨ ਹੋ ਗਏ ਇੱਥੇ ਘੁੰਮਦੇ ਨੂੰ, ਕੋਈ ਮੇਰੀ ਸੁਣਾਈ ਨਹੀਂ।
ਅੱਛਾ ਜੀ। ਅੱਛਾ ਜੀ।
ਜੇ 13 ਨੰਬਰ ਕਮਰੇ ਜਾਈਏ ਤੇ ਸੀਐਮ ਸਾਹਿਬ ਬਹਿੰਦੇ ਭੈਣ ਜੀ, ਉਹ ਜਦੋਂ ਸਾਈਨ ਕਰ ਦਿੰਦੇ ਆ, ਸਾਨੂੰ ਮਾੜੀ ਮੋਟੀ ਕੋਈ ਪੁੱਛ ਗਿੱਛ ਹੋ ਜਾਂਦੀ ਆ।
ਜੀ। 13 ਨੰਬਰ 'ਤੇ ਕੌਣ ਪੈਂਦਾ? ਅੱਛਾ ਜੀ। ਅੱਛਾ, ਕਾਹਦੀ ਦਵਾਈ ਲੈਂਦੇ ਹੋ?
ਦਵਾਈ ਜੀ, ਮੈਨੂੰ ਪੁਲਿਸ ਨੇ ਕੁੱਟਿਆ ਬੜਾ, GRP ਨੇ।
ਅੱਛਾ ਜੀ, ਕਾਹਦੇ ਲਈ?
ਮੈਂ ਚੱਲਿਆ ਹਾਂ ਨਕੋਦਰ ਪੀਰਾਂ ਨੂੰ ਮੰਨਣਾ, ਉਹਨਾਂ ਨੇ ਮੇਰਾ ਉਹ ਕੁਟਾਪਾ ਕੀਤਾ, ਕੰਨਾਂ ਤੋਂ ਵੀ ਬੋਲਾ ਕਰਤਾ।
ਅੱਛਾ ਜੀ। ਟਿਕਟ ਲੈ ਗਏ ਸੀਗੇ ਉੱਥੇ?
ਮੇਰੇ ਕੋਲ ਜੀ ਟਿਕਟ ਤੇ ਮੈਂ ਜੇ ਪਲੇਟਫਾਰਮ ਤੇ ਗਿਆ ਹੀ, ਟਿਕਟ ਲੈਣ ਜਾਣਾ ਸੀ, ਨਕੋਦਰ ਵਾਲੀ ਗੱਡੀ ਫੜਨੀ ਸੀ, ਉਹ 6:30 ਵਜੇ ਚੱਲਦੀ ਆ, ਮੈਂ 5 ਵਜੇ ਗਿਆ।
ਅੱਛਾ ਜੀ। ਅੱਛਾ ਜੀ। ਜੀ।
ਇੰਸਪੈਕਟਰ ਮੈਨੂੰ ਕਹਿੰਦਾ ਉਹ ਕੀ ਲੈਣਾ? ਮੈਂ ਜੀ ਮੈਂ
ਹੁਣ ਤੁਹਾਨੂੰ ਇੱਥੇ ਸਿਵਲ ਹਸਪੀਟਲ 'ਚ ਦਵਾਈਆਂ ਦਾ ਕੀ ਮਸਲਾ ਹੈ?
ਦਵਾਈਆਂ ਦਾ ਮਸਲਾ ਇਹ ਹੈ ਵੀ ਜੇ 13 ਨੰਬਰ ਕਮਰੇ ਜਾਂਦੇ ਆ, ਮਾੜੀ ਮੋਟੀ ਪੁੱਛ ਗਿੱਛ ਆ, ਨਹੀਂ ਤੇ ਇੱਥੇ ਬੁੱਚੜਖਾਨਾ ਸਭ ਇੱਥੇ ਖੜੇ ਆ, ਕਿਸੇ ਨੂੰ ਕੋਈ ਪਾਣੀ ਨਹੀਂ ਪੁੱਛਦਾ ਨਾ ਇੱਥੇ।
ਅੱਛਾ ਜੀ।
ਅਸੀਂ ਆਪ ਮੈਂ ਵੀਰਵਾਰ ਨੂੰ 30 ਕਿਲੋ ਜੱਟਾਂ ਦੇ ਬੱਚਿਆਂ ਨੂੰ ਫਰੂਟ ਵੰਡ ਕੇ ਜਾਂਦਾ ਇਨਸਾਨੀਅਤ ਨਾਤੇ।
ਜੀ ਜੀ।
ਮੈਂ ਪ੍ਰੈਸ ਵਾਲੇ ਭਾਲਦਾ ਹਾਂ, ਹੁਣ ਮੈਂ ਜਾਇਜ਼ਾ ਕਾਰ ਆ ਤੁਹਾਨੂੰ ਮਾਲਕ ਤੁਹਾਨੂੰ ਖੁਸ਼ੀਆਂ ਬਖਸ਼ੇ।
ਸੋ ਬਿਲਕੁਲ ਜਿਹੜੇ ਕਿ ਇੱਥੇ ਸੋ ਦੱਸ ਦਈਏ ਕਿ ਇਹ ਲੁਧਿਆਣਾ ਦਾ ਸਿਵਲ ਹਸਪੀਟਲ ਹੈ, ਜਿੱਥੇ ਆਏ ਦਿਨ ਕੋਈ ਨਾ ਕੋਈ ਘਟਨਾਵਾਂ ਹੁੰਦੀਆਂ ਰਹਿੰਦੀਆਂ। ਇੱਥੇ ਬਜ਼ੁਰਗੋ ਲੱਗਦਾ ਕਿ ਸਿਵਲ ਹਸਪੀਟਲ ਜੇ ਆਮ ਬੰਦਾ ਆ ਕੇ ਜਿਹੜਾ ਥੋੜ੍ਹਾ ਘੁੰਮ ਜਾਓ ਕਿ ਇੱਥੇ ਬਾਬਾ ਗੱਲ ਕਰ ਲੈਂਦੇ, ਹੁਣ ਪਰੇ ਹੋ ਜਾ।
ਇੱਥੇ ਲੱਗਦਾ ਬਾਬਾ ਜੀ ਕਿ ਸਿਵਲ ਹਸਪੀਟਲ ਵਿੱਚ ਲੋਕੀ ਆਉਂਦੇ ਨੇ, ਉਹਨਾਂ ਨੂੰ ਕੋਈ ਸਹੀ ਇਲਾਜ ਮਿਲਦਾ?
ਬਾਬਾ ਜੀ, ਇੰਨਾ ਸਹੀ ਨਹੀਂ ਮਿਲਦਾ ਇੱਥੇ ਇਲਾਜ। ਹੈਂ, ਹਾਂ, ਪੁੱਛਦਾ ਨਹੀਂ ਕੋਈ।
ਭਾਈ ਇੱਥੇ ਹੈ ਕੋਈ ਇਲਾਜ ਦੀ ਕਿਸੇ ਤਰ੍ਹਾਂ ਦੀ ਸਹੀ?
ਨਹੀਂ ਨਹੀਂ ਜੀ, ਕੋਈ ਨਹੀਂ ਸਰ ਪੁੱਛਦਾ ਜੀ। ਜਿੱਥੇ ਮਰਜ਼ੀ ਤੁਰੇ ਫਿਰੀਏ, ਡਾਕਟਰ ਦਾ ਕੁਰਸੀਆਂ ਖਾਲੀਆਂ ਵਾ, ਕੋਈ ਨਹੀਂ ਕਿਸੇ ਨੂੰ ਪੁੱਛਦਾ ਜੀ ਇੱਥੇ। ਸਾਰੀ ਦਵਾਈ ਬਾਹਰ ਦੀ ਲਿਖੀ ਜਾਂਦੀ, ਬਾਹਰੋਂ ਸਾਰੀ ਦਵਾਈ ਲੈਣੀ ਪੈਂਦੀ ਹੈ ਜੀ।
ਤੇ ਪਰ ਇੱਥੇ ਭਗਵੰਤ ਮਾਨ ਸਾਹਿਬ ਨੇ ਪਿੱਛੇ ਹੁਕਮ ਕੀਤੇ ਸੀ, ਕਹਿੰਦੇ ਵੀ ਕੋਈ ਵੀ ਡਾਕਟਰ ਬਾਹਰੋਂ ਦਵਾਈ ਨਹੀਂ ਲਿਖੇਗਾ, ਦਵਾਈਆਂ ਸਾਰੀਆਂ ਅੰਦਰ ਮਿਲਣਗੀਆਂ, ਜਿਹੜਾ ਡਾਕਟਰ ਬਾਹਰੋਂ ਦਵਾਈ ਲਿਖਦਾ ਉਹ 'ਤੇ ਕਾਰਵਾਈ ਹੋਏਗੀ।
ਸਰ ਤੁਸੀਂ ਦੇਖ ਹੀ ਰਹੇ ਜੇ, ਪਰਚੀਆਂ ਫੜ ਫੜ ਦੇਖੀ ਜਾਓ, ਇੱਥੇ ਸਭ ਬਾਹਰੋਂ ਜਾਂਦੇ ਆ ਜੀ, ਬਾਹਰੋਂ ਹੀ ਲੈਂਦੇ ਆ।
ਹਾਂਜੀ। ਕੱਲ੍ਹ ਇੱਥੇ ਇੱਕ ਬੰਦੇ ਨਾਲ ਕਿ ਸਾਰਾ ਦਿਨ ਲਾਸ਼ ਪਾਈ ਰੱਖੀ, ਕੀ ਸਹੀ ਹੈ ਗੱਲ ਵੀ ਇੱਕ ਬੰਦੇ ਨਾਲ ਜਿਹੜਾ ਜੇਰੇ ਇਲਾਜ ਬੰਦਾ ਹੋਵੇ ਉਹਦੇ ਨਾਲ ਇੱਕ ਡੈੱਡ ਬੋਡੀ, ਜਿਹੜਾ ਪਤਾ ਨਹੀਂ ਉਹਦੇ ਸਿੰਪਟਮ ਕੀ ਆ, ਉਹਨੂੰ ਕੀ ਬਿਮਾਰੀ ਸੀ ਕੀ, ਉਹਦੇ ਸਾਰਾ ਦਿਨ ਪਾਈ ਰੱਖੀ ਉਹਨਾਂ?
ਨਹੀਂ ਜੀ ਨਹੀਂ, ਬਹੁਤ ਗਲਤ ਗੱਲ ਹੈ ਸਰ, ਬਹੁਤ ਮਾੜੀ ਗੱਲ ਹੈ।
ਲੱਗਦਾ ਕਿ ਕਦੀ ਇਹ ਦਿਨ ਆਏਗਾ ਕਿ ਗਰੀਬਾਂ ਦੀ ਵੀ ਕੋਈ ਸੁਣੂਗੀ ਸਰਕਾਰ, ਗਰੀਬਾਂ ਨੂੰ ਵੀ ਉਹਨਾਂ ਦੇ ਬਣਦੇ ਹੱਕ ਮਿਲੇਗੀ?
ਫਿਲਹਾਲ ਤਾਂ ਨਹੀਂ ਲੱਗ ਰਿਹਾ ਜੀ, ਕੋਈ ਉਮੀਦ ਨਹੀਂ ਜੀ, ਨਹੀਂ ਉਮੀਦ ਜੀ।
ਕੋਈ ਉਮੀਦ ਨਹੀਂ। ਸਿਰਫ ਇਹ ਬਿਲਡਿੰਗਾਂ ਵਧੀ ਜਾਂਦੀਆਂ ਨੇ ਤੇ ਇਹਨਾਂ ਦੀ ਜੇਬਾਂ ਵਧੀ ਜਾਂਦੀਆਂ ਨੇ, ਬਾਕੀ ਉੱਥੇ ਦਾ ਉੱਥੇ ਹੀ।
ਬਿਲਡਿੰਗਾਂ ਬਿਲਕੁਲ ਸਰ, ਬਿਲਕੁਲ ਉੱਥੇ ਦਾ ਉੱਥੇ ਹੀ ਹੈ ਜੀ। ਇਸੇ ਸਰਕਾਰ ਤੋਂ ਆਸ ਸੀ, ਇਹ ਵੀ ਨਹੀਂ ਕੁਝ ਨਹੀਂ ਹੋ ਪਾਇਆ ਜੀ।
ਇਹ ਵੀ ਕੁਛ ਨਹੀਂ ਕਰਦਾ
ਨਹੀਂ ਸਰ।
ਕੁਰਸੀਆਂ ਖਾਲੀ ਹੈ ਜੀ, ਕੁਛ ਨਹੀਂ ਇੱਥੇ, ਕੋਈ ਪੁੱਛਦਾ ਨਹੀਂ ਕਿਸੇ ਨੂੰ ਵੀ। ਬਸ ਇੱਦਾਂ ਪਰੇਸ਼ਾਨ ਹੋਣ ਡਈ ਜਨਤਾ ਜਿਹੜੀ ਆ, ਅਤੇ ਬਹੁਤ ਖੱਜਲ ਖਰਾਬੀ ਹੈ ਜਨਤਾ ਦੀ, ਅਤੇ ਨਹੀਂ ਕੋਈ ਵਿਕਾਸ ਵਾਲਾ ਕੰਮ ਹੀ ਨਹੀਂ ਲੱਗ ਰਿਹਾ।
ਜੀ। ਜੀ ਭਾਜੀ, ਇੱਥੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਇੱਕ ਆਮ ਬੰਦਾ ਜਿਹਨੇ ਰੋਜ਼ਮੱਰਾ ਕਮਾ ਕੇ ਜ਼ਿੰਦਗੀ ਖਾਣੀ ਹੁੰਦੀ ਆ, ਖਾਂਦੇ ਤਾਂ ਰੋਜ਼ ਹੀ ਕਮਾ ਕੇ ਆ, ਪਰ ਇੱਕ ਮਿਡਲ ਕਲਾਸ ਬੰਦਾ ਹੁੰਦਾ ਜਿਹਨੂੰ ਉਮੀਦ ਹੁੰਦੀ ਵੀ ਚੱਲ ਯਾਰ ਸਿਵਲ ਜਾ ਕੇ ਮੈਂ ਦਵਾਈ ਲੈ ਕੇ ਕੁਝ ਫਰਕ ਪੈ ਜਾਊਗਾ।
ਹਾਂਜੀ,
ਪਰ ਇੱਥੇ ਇੱਕ ਗੱਲ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ, ਲੱਗਦਾ ਪੰਜਾਬੀਆਂ ਨਾਲ ਜ਼ਿਆਦਾ ਪ੍ਰਵਾਸੀ ਫਾਇਦਾ ਚੱਕ ਰਹੇ ਨੇ।
ਦੱਸ ਮਾੜਾ ਜਿਹਾ।
ਦੱਸੋ ਭਾਜੀ।
ਪ੍ਰਵਾਸੀ ਚੱਕ ਹੀ ਰਹੇ, ਦੇਖ ਹੀ ਰਹੇ ਜੀ ਰੋਡਾਂ 'ਤੇ ਆਪਾਂ ਦੇਖ ਹੀ ਰਹੇ ਹਾਂ ਜੀ।
ਨਹੀਂ, ਇੱਥੇ ਵੀ ਕੋਈ ਵੀ ਸਰਕਾਰੀ ਸਹੂਲਤ ਉਹਦਾ ਪੰਜਾਬੀਆਂ ਨਾਲ ਜ਼ਿਆਦਾ ਪ੍ਰਵਾਸੀ ਫਾਇਦਾ ਚੱਕ ਰਹੇ ਨੇ।
ਹਾਂਜੀ, ਕਿਸ ਤਰ੍ਹਾਂ ਜੀ?
ਆਂਗਣਵਾੜੀ ਹੋਵੇ ਬੱਚਿਆਂ ਦਾ, ਆਂਗਣਵਾੜੀ ਘਰ ਘਰ, ਉਹਦੇ ਵਿੱਚ ਵੀ ਪ੍ਰਵਾਸੀਆਂ ਦੇ ਬੱਚੇ ਜ਼ਿਆਦਾ ਪੜ੍ਹਦੇ ਆ। ਜੇ ਸਰਕਾਰੀ ਸਕੂਲ ਦੀ ਗੱਲ ਕਰੀਏ, ਉਹਦੇ ਪੰਜਾਬੀ ਬੰਦਾ ਆਪਣੀ ਇੱਧਰ ਨੂੰ ਭਾਜੀ ਜੇ ਸਰਕਾਰੀ ਸਕੂਲ ਦੀ ਗੱਲ ਕਰੀਏ, ਪੰਜਾਬੀ ਬੰਦਾ ਆਪਣੇ ਬੱਚੇ ਪੜ੍ਹਾ ਕੇ ਰਾਜੀ ਨਹੀਂ ਹੈਗਾ, ਪ੍ਰਾਈਵੇਟ ਸਕੂਲਾਂ 'ਚ ਪੜ੍ਹਾ ਕੇ ਰਾਜੀ ਆ, ਉਹ 'ਚ ਵੀ ਪ੍ਰਵਾਸੀਆਂ ਦੇ। ਸਿਵਲ ਹਸਪੀਟਲ ਵਿੱਚ ਪੰਜਾਬੀ ਬੰਦਾ ਇਲਾਜ ਕਰਾ ਕੇ ਰਾਜੀ ਨਹੀਂ, ਉਹ ਵੀ ਇੱਥੇ ਇਹਨਾਂ ਦੇ ਪ੍ਰਵਾਸੀਆਂ ਦੇ।
ਹਾਂਜੀ ਹਾਂਜੀ,
ਜਾਂ ਹਰੇਕ ਜਗ੍ਹਾ ਪ੍ਰਵਾਸੀਆਂ ਦੀ ਭੀੜ ਆ, ਜੇ ਪੰਜਾਬੀ ਕਿਤੇ ਆਉਣਾ ਵੀ ਚਾਹੁੰਦਾ ਆ ਤਾਂ ਉਹਨੂੰ ਫਿਰ ਕਿਤੇ ਨਾ ਕਿਤੇ ਉਹਨੂੰ ਇਲਾਜ ਸਹੀ ਨਹੀਂ ਮਿਲ ਪਾਉਂਦਾ।
ਪ੍ਰਵਾਸੀਆਂ ਦੇ ਨਹੀਂ ਮਿਲ ਪਾਉਂਦਾ ਜੀ, ਬਿਲਕੁਲ ਸਰ, ਬਿਲਕੁਲ ਜੀ। ਪ੍ਰਵਾਸੀਆਂ ਦੇ ਗਰੀਬ ਬੰਦੇ ਨੇ ਆਉਣਾ ਜੀ। ਬਾਕੀ ਤੁਹਾਨੂੰ ਪਤਾ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਾ ਵਾ ਜੀ ਸਰਕਾਰੀ ਹਸਪੀਟਲ ਤੋਂ, ਸਕੂਲਾਂ ਤੋਂ, ਸਾਰਿਆਂ ਤੋਂ। ਤੁਹਾਨੂੰ ਪਤਾ ਜੋ ਹਾਲਾਤ ਆਪਣੇ ਮੌਜੂਦਾ ਚੱਲ ਰਹੇ ਇੱਥੇ।
ਜੀ।
ਹਾਂਜੀ ਸਰ।
ਸੋ ਬਿਲਕੁਲ ਅਸੀਂ ਦੱਸ ਦਈਏ, ਅਸੀਂ ਪ੍ਰਵਾਸੀਆਂ ਦੀ ਗੱਲ ਇਹ ਨਹੀਂ ਕਰਦੇ ਵੀ ਪ੍ਰਵਾਸੀ ਇਸ ਦੇਸ਼ ਦਾ ਹਿੱਸਾ ਨਹੀਂ ਹੈਗਾ, ਪਰ ਜਿਹੜੀ ਸਟੇਟ ਦੇ ਹਿਸਾਬ ਨਾਲ ਉਸ ਸਟੇਟ ਦੇ ਬਾਸ਼ਿੰਦਿਆਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਇਲਾਜ ਜਾਂ ਉਹਨਾਂ ਨੂੰ ਸਿਹਤ ਸਹੂਲਤਾਂ ਮਿਲਣੀਆਂ ਚਾਹੀਦੀਆਂ, ਜਾਂ ਉਹਨਾਂ ਨੂੰ ਸਿੱਖਿਆ ਦੇ ਵਿੱਚ ਵਾਧਾ ਮਿਲਣਾ ਚਾਹੀਦਾ, ਜਾਂ ਉਹਨਾਂ ਨੂੰ ਹਰ ਇੱਕ ਚੀਜ਼ ਦੀ ਮੁੱਢਲੀ ਸਹੂਲਤ ਮਿਲਣੀ ਚਾਹੀਦੀ ਹੈ। ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਰ ਇੱਕ ਮਹਿਕਮੇ ਦੇ ਵਿੱਚ ਜਾਂ ਹਰ ਇੱਕ ਜਿਹੜੀ ਸੰਸਥਾ ਆ, ਨੀਲੇ ਕਾਰਡ ਲੈ ਲਓ, ਆਂਗਣਵਾੜੀ ਸਕੂਲ ਲੈ ਲਓ, ਸਰਕਾਰੀ ਸਕੂਲ ਲੈ ਲਓ, ਜਾਂ ਹੋਰ ਕੋਈ ਵੱਡੀਆਂ ਜਿਹੜੀਆਂ ਡਿਸਪੈਂਸਰੀਆਂ ਲੈ ਲਓ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਸਹੂਲਤ ਲੈ ਲਓ, ਉਹਦੇ ਵਿੱਚ ਜਿਹੜਾ ਕੀ ਹੈ ਜ਼ਿਆਦਾਤਰ ਪ੍ਰਵਾਸੀਆਂ ਨੇ ਹੁਣ ਕਾਬਜ਼ ਕਰ ਲਿਆ ਹੈ। ਤੇ ਸਭ ਤੋਂ ਵੱਡਾ ਕਾਰਨ ਇਹ ਵੀ ਹੈ, ਇੱਥੇ ਤੁਹਾਨੂੰ ਵੀ ਇੱਥੇ ਵੀ ਦੱਸ ਦਈਏ ਕਿ ਜਦੋਂ ਇੱਥੇ ਆ ਕੇ ਦੇਖੀਦਾ ਹੈ ਕਿ ਕੋਈ ਬੋਲਣ ਵਾਲਾ, ਪੰਜਾਬੀ ਕੋਈ ਬੋਲਣ ਵਾਲਾ ਨਹੀਂ ਹੈਗਾ ਤੇ ਇਲਾਜ ਉਹਨਾਂ ਨੇ ਸਵਾਹ ਕਰਨਾ। ਸਿਰਫ ਸਿਵਲ ਹਸਪੀਟਲ ਜਾ ਤਾਂ ਇਹ ਪੰਜਾਬੀ ਬੰਦੇ ਲਈ ਸਿਰਫ ਇੱਕ ਪਰਚਾ ਕਰਾਉਣ ਦਾ ਸਾਧਨ ਬਣ ਕੇ ਰਹਿ ਗਿਆ ਹੈ, ਕਿਉਂਕਿ ਉਹਨਾਂ ਨੂੰ ਸਿਰਫ ਇੱਥੇ ਪਰਚਾ ਕਰਾਉਣ ਤੱਕ ਦਾ ਮਤਲਬ ਆ, ਉਹਨਾਂ ਨੂੰ ਕੋਈ ਸਿਹਤ ਸਹੂਲਤ ਦਾ ਮਤਲਬ ਨਹੀਂ, ਉਹਨਾਂ ਨੂੰ ਕੋਈ ਕਿਸੇ ਗਰੀਬ ਦਾ ਮਤਲਬ ਨਹੀਂ। ਪੰਜਾਬੀਆਂ ਨੂੰ ਸਿਰਫ ਇਹ ਆ ਵੀ ਸੱਟ ਚੋਟ ਲੱਗ ਗਈ, ਲੜਾਈ ਹੋ ਗਈ, ਇੱਥੇ ਕਿ ਪਰਚਾ ਕਰਾ ਲਓ। ਤੇ ਉੱਧਰ ਇੱਥੇ ਡਾਕਟਰਾਂ ਕੋਈ ਪੁੱਛਣ ਵਾਲਾ ਨਹੀਂ ਹੈਗਾ ਕਿ ਗਰੀਬ ਬੰਦਾ ਹੈ, ਮਾਤੜ ਸਾਥੀ ਬੰਦਾ, ਉਹਦਾ ਇਲਾਜ ਕਿੱਥੇ ਹੋਏਗਾ, ਕਿੱਥੇ ਉਹਨਾਂ ਨੂੰ ਸਹੂਲਤ ਮਿਲੇਗੀ। ਸੋ ਇਸ ਸਮੇਂ ਮੈਡਮ ਦਾ ਫਿਰ ਇੱਕ ਵਾਰ ਗੱਲ ਕਰਦੇ ਹਾਂ, ਦੇਖਦੇ ਉਹਨਾਂ ਦਾ ਕੀ ਕਹਿਣਾ। ਹੁਣ ਇਸ ਗੱਲ ਲਈ ਵਰਜਨ ਲੈਣ ਆਏ ਆ ਅੰਦਰ ਤੇ ਸ਼ਾਇਦ ਕੋਈ ਵਰਜਨ ਦੇਣ ਨੂੰ ਰਾਜੀ ਨਹੀਂ ਹੈਗਾ। ਦੱਸ ਦਈਏ ਕਿ ਸਵੇਰੇ ਸਾਡੇ ਪੱਤਰਕਾਰ ਸਾਥੀ ਜਿਹੜੇ ਕੀ ਹੈ ਵੱਡੇ ਅਫਸਰ ਸਾਹਿਬ ਕੋ, ਸੁਪਰਡੈਂਟ ਸਾਹਿਬ ਕੋ ਗਏ ਸੀ ਤੇ ਉੱਥੇ ਉਹਨਾਂ ਨੇ I card check ਕੀਤੇ। I card check ਕਰਨ ਤੋਂ ਬਾਅਦ ਕਹਿੰਦੇ ਮੈਂ ਵਰਜਨ ਨਹੀਂ ਦੇਣਾ। ਸਰਕਾਰੀ ਅਦਾਰੇ ਦੇ ਵਿੱਚ ਇਹ ਸਰਕਾਰੀ ਸਰਵੈਂਟ ਹੋ ਕੇ, ਇਹ ਪਬਲਿਕ ਦੇ ਸਰਵੈਂਟ ਹੋ ਕੇ ਪਬਲਿਕ ਦੀ ਹਿੱਤ ਦੀ ਗੱਲ ਨਹੀਂ ਕਰਦੇ। ਹੁਣ ਐਸਓ ਮੈਡਮ ਅੰਦਰ ਬੈਠੇ ਨੇ, ਇੱਥੋਂ ਦਿਖਾ ਦਿੰਦੇ, ਕਹਿੰਦੇ ਇਨਕੁਆਇਰੀ ਚੱਲਦੀ ਪਈ ਆ, ਇਨਕੁਆਇਰੀ ਚੱਲਦੀ ਪਈ, ਇਨਕੁਆਇਰੀ, ਫੋਨ ਤੇ ਗੱਲਾਂ ਹੋ ਰਹੀਆਂ ਨੇ, ਬਾਹਰੋਂ ਦੀ ਪਕੜ ਕੇ ਇੱਥੇ ਖੜ ਗਏ ਨੇ। ਅਸੀਂ ਜਵਾਬ ਕਿਹਨਾਂ ਤੋਂ ਲੈਣਾ? ਅਸੀਂ ਜਵਾਬ ਪਬਲਿਕ ਦੇ ਹਿੱਤ ਲਈ ਕਿਹਨਾਂ ਤੋਂ ਲਈਏ? ਸਾਨੂੰ ਵੀ ਦੱਸਣ ਦੀ ਲੋੜ ਆ, ਅਸੀਂ ਕਿਸ ਬੰਦੇ ਕੋਲ ਪਬਲਿਕ ਦੇ ਹਿੱਤ ਦਾ ਸਵਾਲ ਜਵਾਬ ਲਈ। ਬਾਈ ਜੀ, ਸਵਾਲ ਕਿਹ ਕੋਲ ਲਈਏ ਦੱਸੋ? ਇੱਥੇ ਜਵਾਬ ਅਸੀਂ ਲੈਣ ਆਏ ਆ।
ਸਰ, ਸਾਨੂੰ 4 ਹਫ਼ਤੇ ਹੋ ਗਏ ਖੁਦ ਖੱਜਲ ਹੋਣ ਦੇ ਨੂੰ।
ਕਿਸ ਕੰਮ ਲਈ?
ਮੈਂ ਬਰਥ ਦੇ ਮੇਰਾ ਬਰਥ ਸਰਟੀਫਿਕੇਟ 'ਤੇ ਮੇਰੀ ਕੁੜੀ ਦਾ ਨਾਂ ਗਲਤ ਹੋਇਆ।
ਅੱਛਾ ਜੀ।
ਮੈਨੂੰ 4-5 ਹਫ਼ਤੇ ਹੋ ਗਏ, ਮੈਨੂੰ ਆਹ ਲਿਆਓ, ਉਹ ਲਿਆਓ, ਮੈਂ ਬਹੁਤ ਖੱਜਲ ਹੋਇਆ, ਮੈਂ ਦਿਹਾੜੀਦਾਰ ਬੰਦਾ।
ਭਗਵੰਤ ਮਾਨ ਨੂੰ ਪੁੱਛਣਾ ਨਹੀਂ ਵੀ ਉਹ ਕਹਿੰਦਾ ਜੀ ਤੁਹਾਡੇ ਘਰੇ ਆ ਕੇ ਤੁਹਾਡੇ ਮੁਲਾਜ਼ਮ ਕੰਮ ਕਰਕੇ ਜਾਣਗੇ, ਲੈਪਟਾਪ ਲੈ ਕੇ ਆਣਗੇ।
ਉਹ ਸਰ, ਇਹ ਕੁਛ ਬਸ ਕਾਗਜ਼ੀ ਗੱਲਾਂ ਨੇ ਜੀ, ਕਾਗਜ਼ੀ ਗੱਲਾਂ ਨੇ।
ਅੱਛਾ ਜੀ।
ਬੁਨਿਆਦੀ ਤੌਰ 'ਤੇ ਆਹ ਦੇਖ ਲਓ ਤੁਹਾਡੇ ਸਾਹਮਣੇ, 5 ਹਫ਼ਤੇ ਹੋ ਗਏ ਸਾਨੂੰ।
ਆਹ ਦਿਖਾ ਦਈਏ ਕਾਗਜ਼ ਵੀ ਆ, 5 ਹਫ਼ਤੇ ਹੋ ਗਏ, ਕਾਗਜ਼ ਦੇ ਨਾਮ ਗਲਤ ਆ ਪਰ ਇਹਨਾਂ ਨੂੰ। ਸੋ ਮੈਡਮ ਇੱਥੋਂ ਦੀ ਅੰਦਰ ਤੁਹਾਨੂੰ ਦਿਖਾ ਦਿੰਦੇ ਆ। ਐਸਓ ਮੈਮ ਅੰਦਰ ਬੈਠੇ ਹੋਏ ਨੇ ਪਰ ਜਵਾਬ ਦੇਣ ਦੀ ਗੱਲ ਨਹੀਂ ਹੈਗੀ, ਉਹਨਾਂ ਨੂੰ ਕੋਈ ਜਵਾਬ ਨਹੀਂ ਦੇਣਾ ਚਾਹੁੰਦੇ। ਕਿਉਂ? ਆ ਦਿਖਾਓ ਭਾਜੀ, ਕੀ ਕੀ ਦਿਖਾਣਾ ਚਾਹੁੰਦੇ ਭਾਜੀ? ਉਹ ਦੇਖੋ ਅੰਦਰ ਬੈਠੇ।
ਪ੍ਰੈਗਨੈਂਟ ਆ, ਠੀਕ ਆ, ਉਹਨਾਂ ਨੂੰ ਧੱਕੇ ਮਾਰ ਰਹੇ ਪਏ ਆ।
ਕਿੱਥੇ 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 ਕਿੱਥੇ, ਕਿਹੜੇ ਵਾਰਡ ਸੇ?
ਇੱਕ ਮਿੰਟ,
101 ਵਾਰਡ 'ਚ।
101 ਨੰਬਰ ਕਮਰਾ ਉਧਰ।
ਹਾਂ, ਜਿਹੜੀ ਵੀ ਲੇਡੀਜ਼ ਜਾਂਦੇ, ਉਹਨਾਂ ਨੂੰ ਧੱਕੇ ਮਾਰ ਰਹੇ ਪਏ ਆ।
ਦਿਖਾਈ ਬਾਈ, ਸਾਨੂੰ ਦਿਖਾਈ ਕੋਈ ਧੱਕਾ।
101, 101 ਨੰਬਰ ਕਮਰਾ ਨਾ।
ਆ ਅਸੀਂ ਖੜੇ ਆ ਇੱਥੇ, ਆ
101 ਨੰਬਰ ਕਮਰੇ 'ਚ ਕਾਲ ਕਰ ਰਹੇ ਪਏ, ਕੋਈ ਚੱਕ ਨਹੀਂ ਰਿਹਾ।
ਆ ਦਿਖਾ ਰਹੇ ਆ, ਆ ਧੱਕੇ ਵੱਜ ਰਹੇ ਨੇ, ਆ ਕੈਮਰੇ ਵਿੱਚ ਤੁਹਾਨੂੰ ਦਿਖਾ ਦਈਏ।
ECG ਹੁੰਦੀ ਨਾ।
ਬਾਈ, ਕੀ ਚੱਕਰ ਹੈ 101 ਕਮਰੇ ਦਾ?
ਪ੍ਰੈਗਨੈਂਟ ਲੇਡੀ ਜਾ ਰਹੀ ਪਈ ਆ ਤਾਂ ਉਹਨਾਂ ਨੂੰ ਧੱਕੇ ਮਾਰ ਰਹੇ ਪਏ ਆ, ਤਾਂ ਅੰਮ੍ਰਿਤ ਯਾਤਰਾ ਵਾਸਤੇ ਇਹ ਕਰ ਰਹੇ ਪਏ ਆ।
ਅੰਮ੍ਰਿਤ ਯਾਤਰਾ ਕੀ ਹੈਗੀ ਹੈ?
ਅਮਰਨਾਥ ਯਾਤਰਾ।
ਅੰਮ੍ਰਿਤ ਯਾਤਰਾ ਵਾਸਤੇ ਇਹ ਕਰ ਰਹੇ ਪਏ,
ਅਮਰਨਾਥ ਯਾਤਰਾ ਲਈ ਜਿਹੜੇ ਉਹ ਆ ਰਹੇ ਮੈਡੀਕਲ ਕਰਾਉਣ, ਉਹਨਾਂ ਨੂੰ ਧੱਕੇ ਮਾਰ ਰਹੇ ਫੈਕਟ
ਧੱਕੇ ਮਾਰ ਰਹੇ ਪਏ ਆ। ਪ੍ਰੈਗਨੈਂਟ ਲੇਡੀਜ਼ ਨੂੰ ਧੱਕੇ ਮਾਰ ਰਹੇ ਪਏ, ਨਿਕਲ ਨਹੀਂ ਦਿੰਦੇ, ਰਸਤਾ ਨਹੀਂ ਦੇ ਰਹੇ।
ਅੱਛਾ, ਤੇ ਉੱਥੇ ਕੋਈ ਸਿਕਿਉਰਿਟੀ ਨਹੀਂ ਖੜੀ?
ਹਾਂਜੀ, ਕੋਈ ਸਿਕਿਉਰਿਟੀ ਨਹੀਂ ਖੜੀ, ਇਸ ਲਈ ਮੈਂ
ਭਾਜੀ, ਜਵਾਬ ਤੁਸੀਂ ਦੇ ਦਿਓ, ਮੈਡਮ ਨੇ ਦੇਣਾ। ਸਿਕਿਉਰਿਟੀ ਨਹੀਂ ਖੜੀ ਯਾਰ, ਤੁਸੀਂ ਰੋਕ ਰਹੇ ਹੋ, ਤੁਸੀਂ ਜਵਾਬ ਦੇ ਦਿਓ।
ਇੱਕ ਮਿੰਟ, ਇੱਕ ਮਿੰਟ।
ਇਸ ਵਾਸਤੇ ਮੈਂ ਆਇਆ, ਵੀਡੀਓ ਦਿਖਾਉਣ ਵਾਸਤੇ ਮੈਂ ਆਇਆ।
ਮੈਡਮ ਤੋਂ ਕੀ ਜਵਾਬ ਮੈਂ ਕੀ ਥੋੜੀ ਕੀ ਜਵਾਬ ਮੈਂ ਕਾਹਦੇ ਵਾਸਤੇ ਦੇ ਸਰ, ਮੈंने ਜੋ ਅੰਦਰੋਂ ਹੁਕਮ ਮਿਲਿਆ, ਮੈਂ ਉਹ ਕਰ ਰਿਹਾ ਬਸ।
ਯਾਰ ਫਿਰ ਤੁਸੀਂ ਰੋਕ ਰਹੇ ਹੋ, ਬੰਦੇ ਦਾ ਵੀ ਜਵਾਬ ਦਿਓ ਨਾ ਤੁਸੀਂ। ਅੱਛਾ, ਫਿਰ ਉਹਨੂੰ ਬੰਦੇ ਨੂੰ ਗੱਲ ਕਰਨ ਜਾਣ ਦਿਓ, ਸਾਨੂੰ ਨਾ ਭੇਜੋ ਫਿਰ।
ਮੈਂ ਭੇਜ ਦੂੰਗਾ ਸਰ ਉਹਨੂੰ, ਮੈਂ ਮੈਡਮ ਨੂੰ ਪੁੱਛ ਕੇ ਭੇਜੂੰਗਾ।
ਮੈਨੂੰ ਮੈਡਮ ਨੇ ਭੇਜਿਆ ਆ।
ਇੱਕ ਮਿੰਟ।
ਸੋ ਇੱਥੇ ਦੇਖ ਲਿਓ, ਜਦੋਂ ਕੋਈ ਇਹਨਾਂ ਨੂੰ ਪੁੱਛਣਾ ਹੋਵੇ, ਅੰਦਰ ਖੜੇ ਨੇ ਮੈਡਮ ਤੇ ਅੰਦਰ ਆ ਭਾਈ ਸਾਹਿਬ, ਹੁਣ ਇੱਕ ਨੂੰ ਇੱਕ ਹੱਥ ਲਾ ਕੇ ਖੜ ਜਾਂਦੇ ਨੇ। ਇਹ ਉਹੀ ਨੇ ਜਿਨ੍ਹਾਂ ਨੂੰ ਸਰਕਾਰ ਨੇ ਨੌਕਰੀਆਂ ਦਿੱਤੀਆਂ ਨੇ ਲੋਕਾਂ ਦੇ ਹਿੱਤਾਂ ਲਈ, ਪਰ ਇਹਨਾਂ ਨੂੰ ਜਦੋਂ ਆਉਂਦੇ ਫਿਰ ਚਮਚਾਗਿਰੀਆਂ ਇਹਨਾਂ ਦੀ ਅਫਸਰਾਂ ਲਈ ਹੋ ਜਾਂਦੀਆਂ ਨੇ, ਅਫਸਰਾਂ ਦੇ ਚਮਚੇ ਬਣ ਜਾਂਦੇ ਨੇ। ਅਸੀਂ ਇੱਥੇ ਕੋਈ ਆਪਣਾ ਸਵਾਲ ਨਹੀਂ ਪੁੱਛਣ ਆਏ, ਜਨਤਾ ਦਾ ਪੁੱਛਣ ਆਏ ਆ।
ਆ ਦੇਖੋ, ਰਸਤਾ ਬੰਦ ਕੀਤਾ ਹੋਇਆ।
ਇਹ
ਦੇਖੋ, ਪ੍ਰੈਗਨੈਂਟ ਲੇਡੀ ਜਾ ਰਹੀ ਹੈ ਤਾਂ ਉਹਨਾਂ ਨੂੰ ਧੱਕੇ ਮਾਰ ਰਹੇ ਪਏ। ਜੇ ਬੱਚੇ ਨੂੰ ਕੁਝ ਹੋ ਗਿਆ ਫਿਰ?
ਪ੍ਰੈਗਨੈਂਟ ਲੇਡੀ ਆਪਣੇ ਇਲਾਜ ਲਈ ਆਈ ਆ ਤੇ ਅਮਰਨਾਥ ਯਾਤਰਾ ਦੀ ਪਰਚੀ ਕਟਾਉਣ ਵਾਲੇ ਉਹਨਾਂ ਨੂੰ ਰਸਤਾ ਨਹੀਂ ਦੇ ਰਹੇ।
ਉਹਨਾਂ ਨੂੰ ਰਸਤਾ ਨਹੀਂ ਦੇ ਰਹੇ।
ਸੋ ਇਹ ਬਿਲਕੁਲ ਅਸੀਂ ਵੀ ਕਹਿਣਾ ਚਾਹਾਂਗੇ, ਜੇ ਅਮਰਨਾਥ ਜਾਣਾ ਪਹਿਲਾਂ ਜਿਨ੍ਹਾਂ ਦੇ ਬੱਚੇ ਆ, ਜਿਨ੍ਹਾਂ ਦੀ ਲੇਡੀਜ਼ ਪ੍ਰੈਗਨੈਂਟ ਆ, ਉਹਨਾਂ ਦੇ ਕੁਝ ਹੋ ਗਿਆ ਤਾਂ ਕੀ ਅਮਰਨਾਥ ਯਾਤਰਾ ਤੁਹਾਨੂੰ ਸੁਖਦ ਰਹੇਗੀ? ਬਹੁਤ ਸਾਰੇ ਸਵਾਲ ਆ। 101 ਨੰਬਰ ਕਮਰੇ 'ਚ ਵੀ ਜਾਵਾਂਗੇ ਅਸੀਂ ਵੀ। ਹੁਣ ਤੁਹਾਡੀ ਵਾਈਫ ਸੀ?
ਮੈਂ ਭਾਜੀ, ਮੈਂ ਆਪਣੀ ਪੱਥਰੀ ਵਾਸਤੇ ਆਇਆ ਸੀਗਾ ਤਾਂ ਇਲਾਜ ਕਰਨ ਵਾਸਤੇ।
ਮੈਮ, ਸੋ ਅਫਸਰ ਅੰਦਰ ਬੈਠੇ ਨੇ, ਫਿਰ ਜੇ ਅਸੀਂ ਧੱਕਾ ਕਰਾਂਗੇ ਫਿਰ ਸਾਨੂੰ ਕਹਿਣਗੇ ਜੀ ਧੱਕਾ ਕਰਦੇ ਨੇ, ਅਸੀਂ ਲੋਕਾਂ ਲਈ ਆ, ਅਸੀਂ ਕਿਸੇ ਲਈ। ਹਾਂਜੀ ਬਾਈ ਜੀ, ਤੁਸੀਂ ਮਾੜਾ ਦੱਸੋ।
ਸਰ, ਕਰੈਕਸ਼ਨ ਸਰਟੀਫਿਕੇਟ ਲਈ ਸੁਵਿਧਾ ਕੇਂਦਰ ਤੋਂ ਮੈਨੂੰ ਕਿਹਾ ਗਿਆ ਵੀ ਕਰੈਕਸ਼ਨ ਸਰਟੀਫਿਕੇਟ ਜਿੱਥੇ ਬੱਚਾ ਪੈਦਾ ਹੋਇਆ ਉਹ ਲੈ ਕੇ ਆਓ, ਉੱਥੋਂ ਬਣਵਾ ਕੇ ਲਿਆਓ।
ਅੱਛਾ।
ਇੱਥੇ ਪ੍ਰੋਸੀਜਰ ਇਹ ਹੈ, ਕਹਿੰਦੇ ਸਾਨੂੰ ਚਾਰ ਉਹ ਪ੍ਰੂਫ ਚਾਹੀਦੇ, ਆਈਡੀ ਪ੍ਰੂਫ ਮਾਂ ਪਿਓ ਦਾ, ਦੋ ਆਧਾਰ ਕਾਰਡ, ਦੋ ਪੈਨ ਕਾਰਡ, ਚਾਰ ਚਾਰ ਆਈਡੀ ਪ੍ਰੂਫ ਚਾਹੀਦੇ। ਮੈਂ ਘੱਟੋ ਘੱਟ 10 ਆਈਡੀ ਪ੍ਰੂਫ ਮੈਂ ਜਮ੍ਹਾਂ ਕਰਾਏ ਆ, Aadhaar card, PAN card, voter card.
ਅੱਛਾ, ਨਾਮ ਕਿੰਨੇ ਗਲਤ ਲਿਖਿਆ
ਤੇ ਨਾ ਇਹ ਹਸਪਤਾਲ ਪ੍ਰਸ਼ਾਸਨ ਵੱਲੋਂ ਨਾ ਗਲਤ ਨੇ।
ਤੇ ਸਹੀ ਕਿਹਨਾਂ ਨੇ ਕਰਾਉਣਾ?
ਸਰ, ਬਣਦੀ ਤਾਂ ਜਵਾਬਦਾਰੀ ਇਹਨਾਂ ਦੀ ਹੈ ਕਿ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਜਦੋਂ ਬੱਚਾ ਪੈਦਾ ਹੁੰਦਾ ਆ ਉਦੋਂ ਮਾਂ ਪਿਓ ਦਾ ਆਧਾਰ ਕਾਰਡ ਲੈ ਕੇ ਸਹੀ ਨਾਂ ਲਿਖਿਆ ਜਾਏ ਇਹਨਾਂ ਵੱਲੋਂ।
ਕੀ ਕਹਿੰਦੇ ਨੇ?
ਕਹਿੰਦੇ ਚਲੋ ਦੇਖ ਲੈਂਦੇ ਆ, ਕਹਿੰਦੇ
ਆ ਰਹੇ ਬਾਹਰ,
ਬਾਹਰ ਨਹੀਂ ਆ ਰਹੇ, ਕਹਿੰਦੇ ਦੇਖ ਲੈਂਦੇ ਆ, ਕਿਸੇ ਹੋਰ ਨੂੰ ਭੇਜਦੇ ਆ।
ਕਿਹਨੂੰ ਭੇਜਣਗੇ?
ਕਹਿੰਦੇ ਕਿਸੇ ਪੁਲਿਸ ਵਾਲੇ ਮੁਲਾਜ਼ਮ ਨੂੰ ਭੇਜੋ।
ਮੈਮ, ਮੈਂ ਥੋੜਾ ਜਿਹਾ ਜਵਾਬ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ, ਮੈਂ ਕਰਦੀ ਹਾਂ, ਪਲੀਜ਼ let me.
ਮੈਂ Madam, ਮੇਰੀ ਤਾਂ ਗੱਲ ਤਾਂ ਸੁਣੋ, ਅਸੀਂ ਜਨਤਾ ਲਈ ਆਉਂਦੇ, ਤੁਸੀਂ ਹਰ ਵਾਰ ਇੱਦਾਂ ਕਰਦੇ ਹੋ। ਮੈਮ, ਮੈਂ ਬੰਦੇ ਨੂੰ, ਪ੍ਰੈਗਨੈਂਟ ਲੇਡੀ ਨੂੰ ਧੱਕੇ ਵੱਜਦੇ ਪਏ ਨੇ, ਲਾਸ਼ਾਂ ਬੈੱਡ 'ਤੇ ਪਾਈਆਂ ਜਾਂਦੀਆਂ ਨੇ। ਮੈਡਮ, ਇਹ ਕੋਈ ਜਵਾਬ ਨਹੀਂ ਹੈਗਾ। ਤੁਸੀਂ ਆਹ ਤਸਵੀਰਾਂ ਨੇ ਜੀ, ਆਫੀਸਰ ਨੇ ਜਵਾਬ ਦੇਣ ਤੋਂ ਕਤਰਾਉਂਦੇ ਪਏ ਨੇ, ਪਰ ਕੋਈ ਸੁਣਨ ਵਾਲਾ ਨਹੀਂ ਹੈਗਾ, ਕੋਈ ਦੇਖਣ ਵਾਲਾ ਨਹੀਂ ਹੈਗਾ। ਮੈਡਮ, ਤੁਹਾਡਾ ਇੱਕ ਮਿੰਟ ਚਾਹੀਦਾ, ਇੱਕ ਮਿੰਟ ਚਾਹੀਦਾ ਮੈਡਮ, ਇੱਕ ਮਿੰਟ ਚਾਹੀਦਾ।
ਪਹਿਲਾਂ ਕੈਮਰਾ ਬੰਦ,
ਮੈਡਮ ਜੀ, ਅਸੀਂ ਕਿਹੜੇ ਤੁਹਾਡੇ
ਮੈਡਮ, ਉੱਥੇ ਪੈਰ ਰੱਖਣ ਦੀ ਜਗ੍ਹਾ ਵੀ ਨਹੀਂ ਆ, ਇੰਨੇ ਧੱਕੇ ਵੱਜਦੇ ਪਏ।
ਥੋੜਾ ਜਿਹਾ ਪਿੱਛੇ ਹੋ ਜਾਓ, ਥੋੜਾ ਪਿੱਛੇ ਹੋ ਜਾਓ।
ਪਲੀਜ਼ ਪਲੀਜ਼, ਇੰਨੇ ਧੱਕੇ ਵੱਜਦੇ।
ਮੈਮ
ਮੈਂ ਹੁਣੀ ਕਲਾਸ 4 ਭੇਜਦੀ ਹਾਂ, ਮੈਨੇਜ ਕਰਵਾਨੀ। ਅਮਰਨਾਥ ਯਾਤਰਾ ਕਰਕੇ ਰਸ਼ ਪਿਆ ਹੋਇਆ ਹੈ, ਠੀਕ ਹੈ? ਪ੍ਰੈਗਨੈਂਟ ਲੇਡੀਜ਼ ਦੀ ਅਲੱਗ ਨਜ਼ਰ ਲਗਵਾ ਦੇ, ਲਾਈਨ ਲਗਵਾ ਦੇ।
ਨਹੀਂ ਮੈਮ, ਤੁਸੀਂ ਇਹਨਾਂ ਨੂੰ ਥੋੜੀ ਹੁਣੀ ਕਹਿ ਰਹੇ ਹੋ, ਥੋੜੀ ਪਰੇ ਹੋ, ਰੀਜ਼ਨ ਨਹੀਂ ਵੈਸੇ ਪਰ ਮੈਡਮ, ਇੱਕ ਤੁਹਾਡੇ ਹਸਪੀਟਲ ਵਿੱਚ ਤੁਹਾਡੇ ਕੋਲ ਇੱਕ ਬੰਦਾ ਆ ਰਿਹਾ, ਤੁਹਾਨੂੰ ਲੱਗ ਰਿਹਾ ਵੀ ਸ਼ਾਇਦ ਕਿਤੇ ਨਾ ਕਿਤੇ ਕੋਈ ਇਨਫੈਕਟਿਵ ਕੋਈ ਚੀਜ਼ਾਂ ਹੁੰਦੀਆਂ ਬਹੁਤ ਸਾਰੀਆਂ, ਸਾਨੂੰ ਪਤਾ, ਤੁਸੀਂ ਇਹਨੂੰ ਪਰੇ ਕਰ ਰਹੇ ਹੋ ਇੱਕ।
ਹਾਂ, ਵੈਸੇ ਹੀ ਕਹੇਗਾ ਨਾ, ਵੈਸੇ ਥੋੜਾ ਡਿਸਟੈਂਸ ਲਈ ਕਿਹਾ ਸਰ, ਪਰ ਇਹ ਨਹੀਂ ਕਰ ਰਹੀ, ਮੈਂ ਡੀਸੈਂਟਲੀ ਕਹਿ ਰਹੀ ਹਾਂ।
ਜੀ, ਪਰ ਮੈਡਮ, ਇੱਕ ਬੈੱਡ ਉੱਤੇ ਲਾਸ਼ ਪਾਈ ਹੋਈ ਹੈ ਪੂਰੇ ਦਿਨ ਦੀ।
ਨਹੀਂ, ਉਹ ਲਾਸ਼ ਨਹੀਂ ਪਾਈ ਹੋਈ, ਉਹ ਝੂਠੀ ਖਬਰ ਹੈ, ਠੀਕ ਹੈ?
ਅੱਛਾ ਜੀ, ਵੀਡੀਓ ਆ ਸਾਡੇ ਕੋਲ ਮੈਮ।
ਹਾਂ, ਨਹੀਂ ਸਰ, ਉਹ 11:40 ਤੇ ਡੈਥ ਹੋਈ ਹੈ, ਨਾਲ ਹੀ 15 ਮਿੰਟ ਚ ਡਿਕਲੇਅਰ ਹੋ ਕੇ ਅੱਧੇ ਘੰਟੇ।
ਅੱਛਾ ਜੀ, ਸਾਰਾ ਦਿਨ ਮੈਡਮ ਉਹਦੀ ਲਾਸ਼ ਪਈ ਰਹੀ, ਸਾਰਾ ਦਿਨ ਦੇ।
ਸਰ, ਤੁਸੀਂ ਮੈਨੂੰ ਬੋਲਣ ਹੀ ਨਹੀਂ ਦੇ ਰਹੇ ਤਾਂ ਫਿਰ ਮੈਂ ਕੀ ਕਰਾਂ?
ਮੈਮ, ਅਸੀਂ ਨਹੀਂ ਬੋਲਣ ਦੇ ਰਹੇ, ਸਾਡੇ ਕੋਲ ਪ੍ਰੂਫ ਆ, ਤੁਸੀਂ ਮੰਨ ਨਹੀਂ ਰਹੇ।
ਨਹੀਂ,
ਚੂਹਿਆਂ ਵਾਲੀ ਗੱਲ ਤੇ ਤੁਸੀਂ ਕਿਹਾ ਅਸੀਂ ਤੁਹਾਡਾ ਸਾਥ ਦਿੱਤਾ ਵੀ ਤੁਸੀਂ ਸਹੀ ਕਰ ਦੋਗੇ। ਬਾਹਰ ਹੁਣ ਫਾਇਰ ਬ੍ਰਿਗੇਡ ਆਈ ਹੈ, ਉਹਨਾਂ 'ਚ ਪਾਣੀ ਪਾਣਾ ਜੀ ਸਿਰਫ।
ਨਹੀਂ, ਮੇਰੀ ਗੱਲ ਸੁਣੋ, ਅਸੀਂ ਉਹ ਤਾਂ ਇੱਕ ਇਨਕੁਆਇਰੀ ਬੈਠੀ ਹੋਈ, ਮੈਂ ਉਸ ਤੋਂ ਬਾਅਦ ਰਿਪੋਰਟ ਦਵਾਂਗੀ, ਮੈਂ ਬਿਠਾਈ ਹੋਈ ਹੈ ਇੱਥੇ।
ਮੈਮ, ਇਨਕੁਆਇਰੀ ਅੱਖਾਂ ਦੇ ਸਾਹਮਣੇ ਦੇਖਣ ਵਾਲੀ ਚੀਜ਼ ਤੇ ਇਨਕੁਆਇਰੀ।
ਨਹੀਂ ਸਰ, ਬਿਠਾਈ ਹੋਈ ਹੈ, ਮੈਂ ਤੁਹਾਨੂੰ ਬੋਲ ਰਹੀ, ਬੋਲਣ ਹੀ ਨਹੀਂ ਦੇ ਰਹੇ ਤੁਸੀਂ ਮੈਨੂੰ ਬੋਲਣ।
ਇੱਕ ਮਿੰਟ, ਇੱਕ ਮੈਡਮ, ਇੱਕ ਟਰਾਂਸਪੇਰੈਂਟ ਚੀਜ਼ ਆ, ਦਿਖ ਰਹੀ ਆ, ਉੱਤੇ ਵੀ ਇਨਕੁਆਇਰੀ।
ਕਿਹੜੀ ਟ੍ਰਾਂਸ? ਨਹੀਂ, ਮੈਂ ਆਪਣੀ ਇਨਕੁਆਇਰੀ ਬਿਠਾ ਕੇ ਮੈਂ ਤੁਹਾਨੂੰ ਉਦੋਂ ਰਿਪੋਰਟ ਦੱਸ ਦੂੰਗੀ ਸਾਰੀ।
ਉਹ ਮੈਡਮ, ਉਹਦੀ ਇਨਕੁਆਇਰੀ ਕੀਤੀ ਜੀ ਜਿਹੜਾ 200 ਰੁਪਏ ਲੈ ਰਿਹਾ ਸੀਗਾ ਜ਼ੀਰੋ ਬਿੱਲ ਜੀ?
ਹਾਂ, ਕਰ ਲਈ ਹੈ, ਕਰ ਲਈ ਹੈ, ਮੈਂ ਦੇਤੀ, ਮੇਰੇ ਸਰ ਕੋਲੇ ਹੈ, ਸਰ ਕੋਲੇ ਹੈ।
ਕੀ? ਅੱਛਾ ਜੀ। ਮੈਡਮ, ਆਹ ਵੀਡੀਓ ਦੇਖੋਗੇ? ਇੱਕ ਮਿੰਟ, ਇੱਕ ਮਿੰਟ ਮੈਮ, ਆਹ ਵੀਡੀਓ ਦੇਖਿਓ ਜਰਾ, ਆਹ ਦੇਖਿਓ ਮੈਮ ਵੀਡੀਓ।
ਨਹੀਂ, ਉਹ ਹੋ ਗਿਆ ਸੀ, ਪੁਲਿਸ ਵਾਲਿਆਂ ਨੂੰ ਤੇ ਸਿਕਿਉਰਿਟੀ ਵਾਲਿਆਂ ਨੂੰ ਕਹਿਤਾ ਹੋਇਆ ਵੀ ਉੱਥੇ ਜਾ ਕੇ ਸਟ੍ਰੀਮਲਾਈਨ ਕਰਨ।
ਮੈਡਮ, ਆ ਜਿਹੜੇ ਕਿੰਨੇ ਮੈਡਮ, ਆਹ ਜਿਹੜੇ ਹੁਣ ਜਿਹੜਾ ਬੰਦਾ ਉਹਦੀ ਪ੍ਰੈਗਨੈਂਟ ਲੇਡੀਜ਼ ਕਹਿੰਦਾ ਧੱਕੇ ਮਾਰੇ, ਉਹਤੇ ਕੋਈ ਸਿਕਿਉਰਿਟੀ ਨਹੀਂ ਹੈਗੀ।
ਨਹੀਂ, ਉਹ ਅਸੀਂ ਭੇਜਤਾ। ਦੇਖੋ, ਸਿਕਿਉਰਿਟੀ ਦੇ ਸੁਪਰਵਾਈਜ਼ਰ ਨੂੰ ਹੁਣੇ ਹੀ ਭੇਜਿਆ ਹੈਗਾ ਵੀ ਨਾਲ ਦੋ ਬੰਦੇ ਰਹੋ।
ਮੈਡਮ, ਇਹ ਤਾਂ ਉਹ ਕਹਿ ਰਹੇ ਤੁਹਾਡੇ ਕੋਲ ਕੰਪਲੇਂਟ ਹੈ, ਕਿਉਂ ਭੇਜਿਆ ਪਹਿਲਾਂ, ਕਿਉਂ ਨਹੀਂ ਉਹਦਾ ਸਮਾਧਾਨ ਹੈਗਾ ਜੀ?
ਨਹੀਂ, ਉਹ ਉੱਥੋਂ ਤੇ ਦੱਸਣਾ ਸੀ, ਉਹ ਸਿਕਿਉਰਿਟੀ ਵਾਲੇ ਨੇ ਵੀ ਸਾਨੂੰ ਨਹੀਂ ਦੱਸਿਆ। ਅਸੀਂ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਨਾਲ ਦੀ ਨਾਲ ਕੀਤਾ।
ਮੈਮ, ਵੈਸੇ ਕੋਈ ਵੀ ਟਰਾਂਸਪੇਰੈਂਟ, ਮੈਂ ਕਈ ਦਿਨਾਂ ਤੋਂ ਇੱਥੇ ਅਸੀਂ ਸਾਨੂੰ ਇਹ ਨਹੀਂ ਹੈਗਾ ਵੀ ਤੁਹਾਡੀ ਅਸੀਂ ਨੈਗੇਟਿਵਿਟੀ ਪਰ ਸਾਨੂੰ ਲੋਕੀ ਬੁਲਾਉਂਦੇ ਨੇ, ਸਾਨੂੰ ਬੁਲਾਇਆ ਗਿਆ, ਅਸੀਂ ਆਏ, ਸਾਨੂੰ ਨਹੀਂ ਪਤਾ ਸੀ ਲਾਸ਼ ਉੱਥੇ ਪਈ ਆ, ਸਾਨੂੰ ਬੁਲਾਇਆ ਗਿਆ, ਅਸੀਂ ਆਏ ਆ। ਮੈਡਮ, ਪੈਸਿਆਂ ਵਾਲੀ ਗੱਲ ਹੋਵੇ, ਚੂਹਿਆਂ ਵਾਲੀ ਗੱਲ ਹੋਵੇ ਜਾਂ ਹੋ।
ਨਹੀਂ, ਐਸਾ ਕੁਝ ਨਹੀਂ ਹੈ, ਕਿਉਂਕਿ ਰਸ਼ ਹੈ ਤੇ ਸਾਰਾ ਜਿਹੜਾ ਸਟਾਫ ਹੈ, ਸਾਰਾ ਕੁਝ ਕੰਮ ਲੱਗਿਆ ਹੋਇਆ ਹੈ।
ਛੁੱਟੀਆਂ ਤੋਂ ਬਾਅਦ ਹਸਪੀਟਲ ਖੁੱਲਿਆ ਹੈ, ਰਸ਼ ਵੀ ਬਹੁਤ ਹੈ।
ਉਸ ਦੇ ਵਿੱਚ ਅਗਰ ਇੱਕ ਰਸ਼ ਹੈਗਾ ਤਾਂ ਉਹਨੂੰ ਅਸੀਂ ਉਹਨਾਂ ਨੂੰ ਸਟ੍ਰੀਮਲਾਈਨ ਕਰਵਾ ਦਿੱਤਾ ਗਿਆ ਬਾਈ ਸਿਕਿਉਰਿਟੀ।
ਸੋ ਜਵਾਬ ਤੁਸੀਂ ਸੁਣ ਹੀ ਲਿੱਤੇ ਹੋਣਗੇ। ਸੋ ਕੀ ਆ ਤੁਹਾਨੂੰ ਵੀ ਪਤਾ ਆ ਤੇ ਕੀ ਆ ਸਾਨੂੰ ਵੀ ਪਤਾ ਆ, ਪਰ ਇੱਥੇ ਕੋਈ ਵੀ ਇੱਥੇ ਬੋਲਣ ਵਾਲਾ ਨਹੀਂ ਹੈਗਾ, ਕਿਉਂਕਿ ਜਿਹੜੇ ਲੋਕ ਇੱਥੇ ਆਉਂਦੇ ਨੇ ਉਹੀ ਨਹੀਂ ਬੋਲਦੇ ਤੇ ਉਹ ਫਿਰ ਹੱਲ ਕਿਸ ਚੀਜ਼ ਦਾ ਹੋਏਗਾ? ਕਿਉਂਕਿ ਇਹਨਾਂ ਦੇ ਮੂੰਹ 'ਚ ਜੀਰਾ ਰੱਖਿਆ ਹੁੰਦਾ ਹੈ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਵੀ ਜੇ ਅਸੀਂ ਬੋਲਿਆ ਸਾਡਾ ਇਲਾਜ ਨਾ ਹੋਵੇ, ਸਾਡਾ ਇਲਾਜ ਗਲਤ ਨਾ ਹੋ ਜੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਇਲਾਜ ਗਲਤ ਕਰਨਗੇ ਫਸਣਗੇ ਵੀ ਤਾਂ ਇਹੀ ਫਸਣਗੇ ਨਾ। ਪਰ ਹਰ ਇੱਕ ਬੰਦਾ ਡਰ ਦੇ ਵਿੱਚ ਆਪਣੀ ਗੱਲ ਨਹੀਂ ਰੱਖ ਪਾਉਂਦਾ, ਪਰ ਅਸੀਂ ਨਾ ਤਾਂ ਡਰਦੇ ਆ ਨਾ ਝੁਕਾਂਗੇ, ਜੋ ਸੱਚ ਆ ਉਹ ਦਿਖਾਉਂਦੇ ਰਵਾਂਗੇ। ਸੋ ਅੱਜ ਵੀ ਤੁਹਾਨੂੰ ਸੱਚ ਦਿਖਾਇਆ ਆ, ਸੋ ਅੱਗੋਂ ਵੀ ਰੂਬਰੂ ਕਰਾਉਂਦੇ ਰਵਾਂਗੇ। ਸੋ ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਦੇ ਨਾਲ Manoj Heera।